ਦੀ ਗਰੀਬੀ ਦੂਰ ਕਰਨ ਦੇ ਬਾਅਦ ਸੇ ਲਗਾਤਾਰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਦਾ ਰੁਖ ਕਰ ਰਹੇ ਸੀ ਪਰ ਬੀਤੇ ਦਿਨੀ 트ੰਪ ਸਰਕਾਰ ਦੇ ਵੱਲੋਂ ਲਏ ਗਏ ਵੱਡੇ ਫੈਸਲੇ ਤੋਂ ਬਾਅਦ ਜਿੱਥੇ ਇਨ੍ਹਾਂ ਭਾਰਤੀਆਂ ਨੂੰ ਵਾਪਿਸ ਭੇਜ ਦਿੱਤਾ ਤਾਂ ਕਈਆਂ ਦਾ ਬੁਰਾ ਹਾਲ ਹੈ ਕਿਉਂਕਿ ਕਰਜ਼ੇ ਚੁੱਕ ਕੇ ਜਿਹੜਾ ਕੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀ ਹਾਲੀ ਦੇ ਵਿੱਚ ਇੱਕ ਹੋਰ ਜਿਹੜਾ ਕੀ ਪੰਜਾਬੀ ਜਦੋਂ ਉਹ ਵਾਪਿਸ ਆਇਆ ਤਾਂ ਉਸ ਦੇ ਸਿਰ ਤੇ ਲੱਖਾਂ ਰੁਪਏ ਦਾ ਕਰਜ਼ਾ ਸੀ ਹੁਣ ਮਾਪੇ ਇਸ ਗੱਲ ਦੀ ਖੁਸ਼ੀ ਮਨਾਉਣਾ ਕਿ ਉਸ ਦਾ ਪੁੱਤ ਸਹੀ ਸਲਾਮਤ ਘਰ ਵਾਪਿਸ ਆਇਆ ਜਾਂ ਫਿਰ ਇਸ ਗੱਲ ਦਾ ਅਫਸੋਸ ਕਰਨਾ ਕਿ ਜਿੰਨੇ ਪੈਸੇ ਲਾ ਕੇ ਕਰਜ਼ਾ ਚੁੱਕ ਕੇ ਉਸ ਨੂੰ ਬਾਹਰ ਭੇਜਿਆ ਸੀ ਉਸ ਦਾ ਹਲੇ 1 ਰੁਪਿਆ ਵੀ ਨਹੀਂ ਉਤਰਿਆ ਆਓ ਸੁਣਦੇ ਹਾਂ ਗੁਰਪ੍ਰਿੰਦਰ ਕੌਰ ਇਹ ਕੀ ਲੱਗਦਾ ਗੁਰਪ੍ਰਿੰਦਰ ਨੂੰ ਮੇਰਾ ਗੁਰਜਿੰਦਰ ਭਰਾ ਸੀਗਾ ਹਾਂਜੀ ਹਾਂਜੀ ਕਿ ਦੁੱਧ ਦਾ ਗਿਆ ਬਾਤ ਕਿ ਇਹਨੂੰ ਸਾਲ ਹੋ ਚੱਲਿਆ ਜੇ ਰਸਤੇ 'ਚ ਪਟਕਦਾ ਰਿਆ ਜੰਟਾ ਨੇ ਕਹੇ ਵੀ ਇੱਕ ਨੰਬਰ 'ਚ ਭੇਜਾਂਗੇ ਪਰ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਤੇ ਰਸਤੇ 'ਚ ਸਾਲ ਲੱਗ ਗਿਆ ਇਹਨੂੰ ਅਸੀਂ ਸੋਚਿਆ ਵੀ ਚਲੋ ਜਾਊਗਾ ਕਮਾਈ ਕਰੂਗਾ ਘਰ ਦੇ ਹਾਲਾਤ ਵਧੀਆ ਹੋ ਜੂਗੇ ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ ਹਾਂਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਤੁਹਾਡੀ ਗੱਲ ਹੋਈ ਹੁਣ ਸਾਨੂੰ ਤੇ ਮਹੀਨਾ ਕੋ ਹੋਈ ਚੱਲਿਆ ਗੱਲ ਹੋਈ ਉਹਦੇ ਨਾਲ ਉਸ ਤੋਂ ਬਾਅਦ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਹੋਈ ਅੱਜ ਜਿਹੜੇ ਮਲਕੀ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਲੱਗਾ ਜਦੋਂ ਇਦਾਂ ਹੀ ਇਕਵਾਰੀ ਵਾਲੇ ਕੋਈ ਆਏ ਹੀ ਹੋਰ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਫਿਰ ਕਿਹੜਾ ਪ੍ਰਾਮਣ ਦੇ ਵਿੱਚ ਕਿਹੜਾ ਕਿਹ ਵਾਲਾ ਆਇਆ ਕਿ ਹਾਲ ਤੇ ਇਹ ਹੀ ਅੱবি ਚਲੋ ਘਰ ਦੀ ਹਾਲਤ ਮਾੜੀ ਹੈ ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ ਚਲੋ ਜਿਹੜਾ ਪੈਸਾ ਤੇ ਲੱਗਾ ਵਾਪਸ ਕਰੇ ਸਾਡਾ ਤਿੰਨੇ ਪੈਣ ਭਰਾਏ ਤਿੰਨ ਪੈਣ ਭਰਾ ਦੋ ਪੈਣਾ ਤੇ ਕਪਰਾ ਹੈ ਤਿੰਨੇ ਜੇ ਆਉਣ ਵਾਲੇ ਹੈ ਡੇੜੀ ਤੁਹਾਡੇ ਦੀ ਰਿਕਵ ਨਹੀਂ ਹਾਂਜੀ ਉਹ 2009 ਚ ਡੈਥ ਆਈ ਸੀ ਨਾ 2009 ਵਿੱਚ ਡੈਥ ਹੋਈ ਉਹਨਾਂ ਦੀ ਹਾਂਜੀ ਛੋਟੇ ਹੀ ਉਹ ਤਾਂ ਸੀ ਇਹ ਫਿਰ ਕਿਸ ਤਰ੍ਹਾਂ ਕੇ ਖੇਤਾਂ ਨੂੰ ਭੇਜੇ ਕਿੰਨੇ ਪੈਸੇ ਲੱਗੇ ਲੱਗੇ ਪਏ ਸਾਡੇ 50 ਲੱਖ ਰੁਪਏ ਲੱਗ ਗਿਆ ਜੇ ਜਿਹੜੀ ਥੋੜੀ ਬਹੁਤੀ ਜ਼ਮੀਨ ਨਹੀਂ ਉਹ ਵੇਚ ਦਿੱਤੀ ਜੇ ਕੁਝ ਕਰ ਜਾ ਚੁੱਕਿਆ ਇੱਧਰ ਉੱਧਰ ਫੜ ਕੇ ਤੇ ਪੈਸੇ ਕੀਤੇ ਘਰ ਦੇ ਹਲਾ ਦੇਖ ਲਓ ਤੁਸੀਂ ਇਤਰਾ ਦੇ ਮਾੜੇ ਆ ਮਾਂ ਨੇ ਵਿਚਾਰੀ ਨੇ ਪਾਲੇ ਔਖੇ ਸੌਖੇ ਉਹਨਾਂ ਖਾ ਬਚਲ ਉਹ ਮੁੰਡਾ ਮਗਰ ਜੈਂਟ ਨੇ ਲਾ ਲਿਆ ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂ ਤੇ ਜਾੜ ਪਾੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ ਸਾਲ ਹੋ ਗਿਆ ਉਹ ਠੱਕੇ ਢੋਡੇ ਖਾਂਡਿਆ ਵਿਚਾਰਾ ਤੇ ਜਹਾਰ ਕੇ ਨੰਗਿਆ ਨੰਗਿਆ ਤੋਂ ਅੰਦਰ ਪੁਲਿਸ ਦੇ ਕਾਬੂ ਆ ਗਿਆ ਉਹਨਾਂ ਰਿਪੋਰਟ ਕਰਕੇ ਇਹਨੂੰ ਭੇਜਤਾ ਹਾਂਜੀ ਇਹ ਹੁਣ ਵਿਚਾਰੇ ਕਿਤੇ ਰਹਿੰਦੇ ਨੇ ਤੁਹਾਡੀ ਚਾਚੀ ਜਾਂ ਇਹ ਸਾਡੇ ਵਾਲੀ ਰਹਿੰਦੇ ਚਾਚਿਆਂ ਤਾਂ ਆਲੀ ਰਹਿੰਦੇ ਵਿਚਾਰੇ ਉਹਨਾਂ ਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ ਹਾਂਜੀ ਕਿੰਨੀਆਂ ਕੋ ਫੈਸ਼ਨਲ ਭੈਣਾਂ ਦੇ ਜਾਂਦਾ ਵਿਆਹ ਕਰੂ ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ ਚਲੋ ਘਰ ਬਾਹਰ ਬਣਾਵਾਂਗੇ ਕਈ ਫੈਸ਼ਨ ਵਿਚਾਰੇ ਵੇਖੀਆਂ ਸੀ ਪਰ ਇਹ ਰੱਬ ਨੂੰ ਜੋ ਮਜੂਰ ਸੀ ਗਲਤੀ ਆ ਜੀ ਅਹੀਂ ਤੇ ਹੋ ਕਹਿਣਾ ਚਾਹੁੰਦੇ ਆ ਵੀ ਚਲੋ ਕੋਈ ਨੌਕਰੀ ਨਾ ਕਰੀ ਮਿਲੇ ਸਰਕਾਰੀ ਕੋ ਸਰਕਾਰ ਮਹਤ ਕਰੇ ਵਿਚਾਰਿਆਂ ਦੀ ਕੋਈ ਇਹਨਾਂ ਦਾ ਚੱਲੇ ਤੋਰਾ ਫੁਲ ਕਰੋ ੱਟੀ ਪਾਣੀ ਤੇ ਕੁਝ ਜਾਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਨੇ ਪੈਸੇ ਵੀ ਲਾ ਲਏ ਕੀ ਵਿਚਾਰੇ ਹੁਣ ਕਰਨਗੇ ਇਹਨਾਂ ਦਾ ਸਾਰਾ ਨਹੀਂ ਕੋਈ ਹੈਗਾ ਇਹੋ ਹੈ ਮੁੰਡਾ ਈ ਇਹ ਤਾਂ ਅਮਰੀਕਾ ਜੀ ਗਿਆ ਹਾਲ ਕੋ ਗਿਆ ਕਰੂੰਗਾ ਇਹਨੂੰ ਪੂਰੇ 30 ਸਾਲ ਤੋਂ ਕਿੰਨੇ ਪੈਸੇ ਲੱਗੇ ਹੋਏ ਵਾਹ 50 ਕਰੋੜ ਉੱਪਰ ਹੀ ਗਿਆ ਹੁੰਦਾ ਕੋਈ ਹਾਂ ਅੱਡੀ ਉਹਨਾਂ ਦਾ ਕਦੋਂ ਦੀ ਗੱਲ ਹੋਈ ਹੈ ਅੱਡੀ ਗੱਲ ਨੂੰ ਇਹ ਮਹੀਨਾ ਕੋ ਗਿਆ ਕਰਨੀ ਮੈਨੂੰ ਉਹ ਕਿਹਾ ਕਿ ਕਹਿੰਦਾ ਮੈਨੂੰ ਪੁਲਿਸ ਨੇ ਪੜਦੇ ਨੇ ਹਾਂਜੀ ਜੀ ਨਹੀਂ ਉਹਦੇ ਨਾਲ ਤਾਂ ਨਹੀਂ ਹੋਈ ਇਦਾਂ ਨੂੰ ਸੁਣਨ ਚਾਹ ਤੈਨੂੰ ਪੁਲਿਸ ਕਾਤਾ ਨੂੰ ਕੇ ਨਸਿਆ ਹਾਂਜੀ ਹਨ ਇਹਦੇ ਦੱਸਿਆ ਉਹਦੀ ਗੱਲ ਨਹੀਂ ਹੁੰਦਾ ਹੋਈ ਇਹ ਕਿੰਨੇ ਭਰਾ ਨੇ ਕਰ ਦਿੱਤੇ ਇੱਕ ਭਰਾ ਆ ਦੋ ਭੈਣਾ ਹੈ ਹਾਂਜੀ ਇਹ ਕਿੰਨੇ ਪੈਸੇ ਲਾਏ ਟੋਟੇ ਪੈਸੇ 50 ਰੁਪਏ ਨੁੱਪਣ ਗਏ ਪੈਸੇ ਇਦਾਂ ਕੁਛ ਪੈਣੀ ਵੇਚੀ ਕੁਛ ਫੜਫੜਾ ਕੇ ਕਰ ਜਾ ਗੁਰਜਾ ਚੁੱਪ ਕੇ ਤੇ ਫੇਰ ਬਣਾਇਆ ਘਰ ਚ ਗਰੀਬੀ ਤਾਂ ਕੋਈ ਆਮਦਨ ਕੋਈ ਹੈ ਨਹੀਂ ਕੋਈ ਨਹੀਂ ਨਹੀਂ ਲੈ ਇਹਨਾਂ ਦੇ ਇਹਨਾਂ ਦੇ ਪੈਣਾ ਹੁੰਦਾ ਧੋਗੀ ਨਾਉ ਚੋਈਏ ਨਹੀਂ ਉਹਨਾਂ ਬੰਨਾਂ ਫੇਰ ਇੰਦੇ ਛੋਟੇ ਹੀ ਨੇ ਬਾਹਰੇ ਪੂਨੇ ਚਲੋ ਟਾਈਮ 5:00 ਤੱਕ ਹੋਣਾ ਹੈ ਗਿਆਸੀ ਬਾਹਰ ਵੀ ਚਲੋ ਬਾਹਰ ਜਾਣਾ ਚਲੋ ਭੈਣਾਂ ਦੇ ਵਿਆਹ ਵੀ ਕਰਨੇ ਤੇ ਨਹੀਂ ਉਹ ਗੱਲ ਬਣੀ ਫੇਰ ਉਧਰ ਹੁਣ ਵਾਪਸ ਜਿਉਣਾ ਭੇਜਦਾ ਘਰ ਦੀ ਹਾਲ ਤੇ ਮਾੜੀ ਹੈ ਨਾ ਨੇ ਗਾ ਰੂ ਵੀ ਕਹਿੰਦੇ ਵੀ ਬੜਾਵਾਂਗੇ ਫਿਰ ਬਾਅਦ ਚ ਨਰ ਪੈਣਾ ਵਿਆਹ ਕਰਾਂਗੇ ਇਸ ਕਰਕੇ ਗਿਆ ਹੀ ਤੇ ਨਹੀਂ ਘਰ ਨੂੰ ਬਣੀ ਉਹਨਾਂ ਵਾਪਸ ਵੀ ਆਈ ਤੰਨ ਮੇਰੇ ਬਾਰੇ ਕਿ ਤੋਤਾ ਲੱਗਾ ਸਾਨੂੰ ਤੇ ਅੱਜ ਹੀ ਵਾਹ ਪਤਾ ਲੱਗਾ ਜੀ ਕਾਂ ਦਾ ਕਈ ਸਾਨੂੰ ਕਹਿੰਦੇ ਵੀ ਆਉਣ ਜਾ ਵਾਪਸ ਪਰ ਸਾਨੂੰ ਨਹੀਂ ਪਤਾ ਨੂੰ ਅੱਜ ਪਤਾ ਲੱਗਾ ਕਿੰਨਾ ਪੜਿਆ ਹੈ ਘਰੋਂ ਪੜਿਆ ਹੈ ਉਹ ਯਾਰ ਤੂੰ ਕਿੱਥੇ ਰਹਿੰਦੇ ਜੀ ਇਹਨਾਂ ਦੇ ਤਾਈ ਬਣੀ ਕਹ ਦਲਦੇ ਕਿ 트럼ਪ ਸਰਕਾਰ ਦੇ ਫੈਸਲੇ ਨੇ ਕਈ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਜਿਹਦੇ ਚੱਲਦੇ ਹੁਣ ਮਾਪੇ ਵੀ ਚਿੰਤਾ ਦੇ ਵਿੱਚ ਨੇ ਤੇ ਇਹ ਪੰਜਾਬੀ ਤੇ ਭਾਰਤੀ ਵੀ ਚਿੰਤਾਜ ਨੇ ਕਿ ਉਹਨਾਂ ਨੇ ਐਨਾ ਪੈਸਾ ਜਿਹੜਾ ਕਰਜ਼ਾ ਚੁੱਕਿਆ ਸੀ ਆਖਿਰ ਉਤਾਰਨਗੇ ਕਿਵੇਂ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ